ਸਾਨੂੰ ਬਹੁਤ ਆਨੰਦ ਆਇਆ। ਮਹਾਮਾਈ ਦੀ ਸਭ ਦੇ ਉੱਤੇ ਕਿਰਪਾ ਹੋਏ, ਇੱਦਾਂ ਹੀ ਹਰ ਸਾਲ ਰੌਣਕਾਂ ਲੱਗੀਆਂ ਰਹੇ। ਅਸੀਂ ਹਰੇਕ ਸਾਲ ਆਉਂਦੇ ਹਾਂ ਜੀ।
ਹਰੇਕ ਸਾਲ ਆਉਂਦੇ ਹੋ?
ਹਾਂਜੀ।
ਬਹੁਤ ਅੱਛਾ ਲੱਗਦਾ ਹੈ, ਮਾਂ ਦੇ ਘਰ ਆਏ ਹੈਗੀਆਂ, ਕਿਹਨੂੰ ਨਹੀਂ ਅੱਛਾ ਲੱਗੇਗਾ? ਸ਼ਾਂਤੀ ਮਿਲਦੀ ਹੈ ਦਿਲ ਨੂੰ ਆ ਕੇ ਇੱਥੇ ਜੀ। ਮਾਂ ਆਪਣੇ ਹਰ ਇੱਕ ਬੱਚਿਆਂ ਦੀ ਮਨੋਕਾਮਨਾ ਪੂਰੀ ਕਰਦੀ ਆ। ਹੁਣ ਪਹਿਲੀ ਵਾਰ ਮੰਗਿਆ, ਮਾਂ ਆਪੇ ਪੂਰਾ ਕਰੂਗੀ।
ਬਗਲਾਮੁਖੀ ਦੇ ਧਾਮ ਤੇ ਜਿਹੜਾ ਵੀ ਮਾਂ ਆਪਣੀ ਮੁਰਾਦਾਂ ਲੈ ਕੇ ਆਂਦਾ, ਉਹ ਬਹੁਤ ਜਲਦੀ ਹੀ ਪੂਰੀਆਂ ਕਰਦੀ ਹੈ। ਮੈਂ ਇਸ ਦਰਬਾਰ ਤੋਂ ਬਹੁਤ ਕੁਝ ਪਾਇਆ ਹੈ। ਹਰ ਪਲ ਮਾਂ ਨੂੰ ਯਾਦ ਕਰਦੀ ਹਾਂ ਤੇ ਬਹੁਤ ਹੀ ਅੱਛਾ ਲੱਗਦਾ ਹੈ ਮੈਨੂੰ।
हमें 5-6 साल हो गए हैं, हम माता रानी से जो कुछ भी मांगते हैं, हमें मिल रहा है। हम लोग चाहते हैं, हम अपने परिवार के साथ जैसे आए हैं, वैसे ही आप लोग भी अपने सब परिवार के साथ सह परिवार यहाँ पर पहुँचे।
लेकिन यहाँ पे एनर्जी बहुत ज़्यादा पॉजिटिव है और मतलब अच्छा लगता है यहाँ पे आके। हर साल आते हैं हम लोग।
ਸਾਨੂੰ ਇੰਨਾ ਅੱਛਾ ਲੱਗਿਆ, ਅਸੀਂ ਲਾਸਟ ਈਅਰ ਵੀ ਆਏ ਸੀਗੇ। ਅਸੀਂ ਆਪਣੇ ਬੱਚਿਆਂ ਨੂੰ ਵੀ ਜਾ ਕੇ ਕਹਾਂਗੇ ਵੀ ਉੱਥੇ ਜ਼ਰੂਰ ਜਾਓ। ਇੱਕ ਸਨਾਤਨ ਧਰਮ ਆਪਣੇ ਹਿੰਦੂਆਂ ਦਾ ਜਿਹੜਾ ਆਪਣਾ ਸਭ ਤੋਂ ਵਧੀਆ ਹੈਗਾ। ਔਰ ਸਾਨੂੰ ਇਹ ਚੁੰਨੀ ਵੀ ਭੇਂਟ ਕੀਤੀ ਗਈ ਹੈ ਮਾਤਾ ਦੀ, ਸਭ ਕੁਝ ਕੀਤਾ ਗਿਆ ਔਰ ਸਾਨੂੰ ਇੰਨਾ ਅੱਛਾ ਵਿਹਾਰ ਲੱਗਿਆ ਵੀ ਸਾਡਾ ਮਨ ਹਲੇ ਵੀ ਕਰਦਾ ਵੀ ਅਸੀਂ ਘੰਟਾ 2 ਘੰਟੇ ਤੇ ਰੁਕ ਕੇ ਜਾਈਏ।
ਜੈ ਮਾਂ ਬਗਲਾਮੁਖੀ ਜੀ। ਜੇਕਰ ਗੱਲ ਕਰੀਏ ਬਗਲਾਮੁਖੀ ਧਾਮ ਦੀ ਤਾਂ ਅੱਜ, ਜਿਹੜਾ 243 ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ, ਸਾਡੇ ਨਾਲ ਸ਼ਰਧਾਲੂ ਮੌਜੂਦ ਨੇ। ਜੈ ਮਾਂ ਬਗਲਾਮੁਖੀ ਜੀ।
ਜੈ ਮਾਂ ਬਗਲਾਮੁਖੀ।
ਇੱਥੇ ਪਹੁੰਚੇ ਹੋ ਜੀ ਬਗਲਾਮੁਖੀ ਧਾਮ ਵਿਖੇ 243 ਘੰਟੇ ਦੇ ਅਖੰਡ ਮਹਾਯੱਗ ਦੇ ਵਿੱਚ, ਕਿੰਨਾ ਕੁ ਆਨੰਦ ਆਇਆ ਇੱਥੇ ਆ ਕੇ?
ਸਾਨੂੰ ਬਹੁਤ ਆਨੰਦ ਆਇਆ। ਮਹਾਮਾਈ ਦੀ ਸਭ ਦੇ ਉੱਤੇ ਕਿਰਪਾ ਹੋਏ, ਇੱਦਾਂ ਹੀ ਹਰ ਸਾਲ ਰੌਣਕਾਂ ਲੱਗੀਆਂ ਰਹੇ।
ਤੁਸੀਂ ਪਹਿਲਾਂ ਵੀ ਆਏ ਹੋ ਜੀ ਕਦੇ?
ਅਸੀਂ ਹਰੇਕ ਸਾਲ ਆਉਂਦੇ ਹਾਂ ਜੀ।
ਹਰੇਕ ਸਾਲ ਆਉਂਦੇ ਹੋ?
ਹਾਂਜੀ।
ਤੇ ਅੱਛਾ, ਤੇ ਕਿੱਦਾਂ ਦਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਹੈ ਨਾ, ਸਾਰੇ ਸ਼ਰਧਾਲੂਆਂ ਦੇ ਵਿੱਚ ਮਿਲਦੇ ਹੋ ਤੇ ਹਵਨ ਕੁੰਡ ਦੇ ਵਿੱਚ ਜਾ ਕੇ ਆਹੂਤੀਆਂ ਵੀ ਪਾਉਂਦੇ ਹੋ?
ਸਾਨੂੰ ਬਹੁਤ ਅੱਛਾ ਲੱਗਦਾ ਹੈ, ਮਨ ਨੂੰ ਬਹੁਤ ਸ਼ਾਂਤੀ ਔਰ ਸਕੂਨ ਮਿਲਦਾ ਹੈ।
ਤੁਸੀਂ ਵੀ ਨਾਲ ਹੀ ਆਏ ਹੋ ਜੀ?
ਹਾਂਜੀ।
ਕਿੱਦਾਂ ਦਾ ਲੱਗਿਆ ਜੀ ਇੱਥੇ ਆ ਕੇ?
ਬਹੁਤ ਅੱਛਾ ਲੱਗਿਆ ਜੀ, ਬਹੁਤ ਅੱਛਾ ਲੱਗਦਾ ਹੈ। ਮਾਂ ਦੇ ਘਰ ਆਏ ਹੈਗੀਆਂ, ਕਿਹਨੂੰ ਨਹੀਂ ਅੱਛਾ ਲੱਗੇਗਾ? ਸ਼ਾਂਤੀ ਮਿਲਦੀ ਹੈ ਦਿਲ ਨੂੰ ਆ ਕੇ ਇੱਥੇ।
ਕਹਿੰਦੇ ਮਾਤਾ ਰਾਣੀ ਦੇ ਦਰਬਾਰ ਤੇ ਆ ਕੇ ਕੁਛ ਵੀ ਮੰਗੋ ਤਾਂ ਮਾਤਾ ਰਾਣੀ ਪੂਰਾ ਜ਼ਰੂਰ ਕਰਦੇ ਆ।
ਹਾਂਜੀ, ਮਾਂ ਆਪਣੇ ਹਰ ਇੱਕ ਬੱਚਿਆਂ ਦੀ ਮਨੋਕਾਮਨਾ ਪੂਰੀ ਕਰਦੀ ਆ। ਇਹ ਤਾਂ ਅਸੀਂ ਮਾਂ ਕੋਲ ਘਰ ਬੈਠੇ ਵੀ ਮੰਗ ਲਾਂਗੇ ਤਾਂ ਵੀ ਪੂਰਾ ਕਰ ਦੂਗੀ। ਮਾਂ ਤਾਂ ਮਾਂ ਹੀ ਆ।
ਬਿਲਕੁਲ। ਤੁਹਾਡੀ ਜੀਵਨ ਦੇ ਵਿੱਚ ਕੁਛ ਇਦਾਂ ਦਾ ਤੁਸੀਂ ਮੰਗਿਆ ਹੋਵੇ ਮਾਤਾ ਰਾਣੀ ਤੋਂ ਤੇ ਪੂਰਾ ਹੋਇਆ ਹੋਵੇ?
ਮੰਗਿਆ ਮੈਂ ਪਹਿਲੀ ਵਾਰ ਹੀ ਹਲੇ।
ਮੰਗਿਆ
ਹੁਣ ਮੰਗਿਆ ਮੈਂ ਪਹਿਲੀ ਵਾਰ, ਅੱਜ ਪਹਿਲੀ ਵਾਰ, ਮੈਂ ਤਾਂ ਪਹਿਲੀ ਵਾਰ ਹੀ ਆਈ ਹਾਂ ਇੱਥੇ। ਹੁਣ ਪਹਿਲੀ ਵਾਰ ਮੰਗਿਆ, ਮਾਂ ਆਪੇ ਪੂਰਾ ਕਰੂਗੀ, ਫਿਰ ਅਸੀਂ ਹਰ ਸਾਲ ਆਵਾਂਗੇ।
ਯਕੀਨ ਹੈ ਪੂਰਾ, ਹੈ ਨਾ?
ਯਕੀਨ ਆ ਪੂਰਾ।
ਅੱਛਾ, ਤੇ ਹੁਣ ਜਦੋਂ ਤੁਸੀਂ ਪਹਿਲੀ ਵਾਰੀ ਆਏ ਹੋ, ਜੇਕਰ ਸਾਰੇ ਆਯੋਜਿਤ ਦੀ ਗੱਲ ਕਰੀਏ, ਹੈ ਨਾ, ਆਯੋਜਨ ਦੀ, ਤਾਂ ਕਿੱਦਾਂ ਦਾ ਲੱਗਿਆ ਇੱਥੇ ਆ ਕੇ ਤੁਹਾਨੂੰ?
ਵਧੀਆ ਲੱਗਿਆ ਮੈਨੂੰ ਤਾਂ ਬਹੁਤ ਜ਼ਿਆਦਾ। ਬਾਕੀ ਇਹ ਸਾਰੇ ਆਂਦੇ ਹੈਗੇ ਨੇ, ਇਹਨਾਂ ਨਾਲ ਮੈਂ ਪਹਿਲੀ ਵਾਰ ਆਈ ਹਾਂ, ਮੈਨੂੰ ਵੀ ਬਹੁਤ ਅੱਛਾ ਲੱਗਿਆ, ਦਿਲ ਨੂੰ ਸਕੂਨ ਮਿਲਿਆ। ਬਾਕੀ ਜੈ ਮਾਤਾ ਦੀ।
ਹਮ ਕਿੱਦਾਂ ਦਾ ਲੱਗਾ ਤੁਹਾਨੂੰ ਇੱਥੇ ਆਏ ਹੋ, ਮਾਤਾ ਰਾਣੀ ਦੇ ਦਰਸ਼ਨ ਕਰੇ ਨੇ?
ਜੈ ਮਾਂ ਬਗਲਾਮੁਖੀ। ਬਗਲਾਮੁਖੀ ਦੇ ਧਾਮ ਤੇ ਜਿਹੜਾ ਵੀ ਮਾਂ ਆਪਣੀ ਮੁਰਾਦਾਂ ਲੈ ਕੇ ਆਂਦਾ, ਉਹ ਬਹੁਤ ਜਲਦੀ ਹੀ ਪੂਰੀਆਂ ਕਰਦੀ ਹੈ। ਮੈਂ ਇਸ ਦਰਬਾਰ ਤੋਂ ਬਹੁਤ ਕੁਝ ਪਾਇਆ ਹੈ ਔਰ ਮੈਨੂੰ ਬਹੁਤ ਹੀ ਇਸ ਦਰਬਾਰ ਤੇ ਵਿਸ਼ਵਾਸ ਹੈ ਕਿ ਮੈਂ ਹਰ ਪਲ ਮਾਂ ਨੂੰ ਯਾਦ ਕਰਦੀ ਹਾਂ ਤੇ ਬਹੁਤ ਹੀ ਅੱਛਾ ਲੱਗਦਾ ਹੈ ਮੈਨੂੰ।
ਅੱਛਾ, ਕੋਈ ਛੋਟਾ ਇੱਕ ਵਾਕਿਆ ਜਿਹੜਾ ਤੁਸੀਂ ਮਾਤਾ ਰਾਣੀ ਤੋਂ ਅਰਦਾਸ ਕੀਤੀ ਹੋਵੇ ਤੇ ਉਹ ਪੂਰੀ ਹੋਈ ਹੋਵੇ ਤੁਹਾਡੇ ਜੀਵਨ ਦੇ ਵਿੱਚ?
ਮੇਰੀਆਂ ਅਰਦਾਸਾਂ ਬਹੁਤ ਹੀ ਜ਼ਿਆਦਾ ਪੂਰੀਆਂ ਹੋਈਆਂ ਇਸ ਦਰਬਾਰ ਤੋਂ।
ਮੈਂ ਕੁਝ ਦੱਸ ਨਹੀਂ ਸਕਦੀ, ਕੁਝ ਬਿਆਨ ਨਹੀਂ ਕਰ ਸਕਦੀ। ਮੈਂ ਬਹੁਤ ਜ਼ਿਆਦਾ ਅਰਦਾਸਾਂ ਪੂਰੀਆਂ ਮੇਰੇ ਤੇ ਬਹੁਤ ਅਪਾਰ ਕਿਰਪਾ ਹੈ।
ਵੀ ਇੰਨੀ ਅਪਾਰ ਕਿਰਪਾ ਮਾਤਾ ਰਾਣੀ
ਮੇਰਾ ਬਾਲ ਵੀ ਕੋਈ ਵਿੰਗਾ ਨਹੀਂ ਕਰ ਸਕਦਾ। ਮੈਨੂੰ ਇੰਨਾ ਕੁ ਵਿਸ਼ਵਾਸ ਹੈ ਮਾਤਾ ਰਾਣੀ ਤੇ।
ਤੇ ਤੁਸੀਂ ਪਹਿਲਾਂ ਵੀ ਆਏ ਹੋ ਇੱਥੇ ਕੋਈ?
ਮੈਂ ਹਰ ਵੀਰਵਾਰ ਵੀ ਆਉਂਦੀ ਸੀ, ਬਟ ਹੁਣ ਥੋੜਾ ਬ੍ਰੇਕ ਹੋ ਗਿਆ, ਮੇਰਾ ਘਰ ਬਣ ਰਿਹਾ। ਮੈਨੂੰ ਇਸ ਮਹਾਰਾਣੀ ਨੇ ਹੀ ਘਰ ਦਿੱਤਾ ਆ ਤੇ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈ।
ਅੱਛਾ, ਜਦੋਂ ਤੁਸੀਂ ਗੱਲ ਦੱਸੀ ਵੀ ਤੁਹਾਨੂੰ ਪਹਿਲੀ ਗੱਲ ਤੇ ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਨਾ, ਦੂਜੀ ਗੱਲ ਦੱਸੀ ਤੁਸੀਂ ਵੀ ਤੁਹਾਡਾ ਘਰ ਵੀ ਬਣ ਰਿਹਾ, ਵੀ ਮਾਤਾ ਰਾਣੀ ਦੀ ਇੰਨੀ ਕੁ ਕਿਰਪਾ ਹੈ ਵੀ ਜੋ ਉਹਨਾਂ ਦੇ ਬੱਚਿਆਂ ਨੂੰ ਚਾਹੀਦਾ ਹੁੰਦਾ ਤਾਂ ਮਾਤਾ ਰਾਣੀ ਆਪ ਹੀ ਦੇ ਦਿੰਦੇ।
ਮੈਂ ਸੋਚਦੀ ਹਾਂ ਕਿ ਮੈਂ ਇਹ ਚੀਜ਼ ਮਾਤਾ ਰਾਣੀ ਤੋਂ ਮੰਗਣੀ ਹੈ, ਪਰ ਮੈਨੂੰ ਮੰਗਣ ਤੋਂ ਪਹਿਲਾਂ ਹੀ ਮਿਲ ਜਾਂਦੀ ਹੈ। ਪਰ ਮੈਨੂੰ ਨਹੀਂ ਪਤਾ ਹੁਣ ਮੈਨੂੰ ਕਿੱਦਾਂ ਮਿਲਦੀ ਹੈ, ਕਿਵੇਂ ਮਿਲਦੀ ਹੈ, ਮੈਨੂੰ ਕੁਝ ਨਹੀਂ ਪਤਾ। ਮੈਂ ਘਰ ਬਣਾਉਣਾ ਸੀ, ਮੇਰੇ ਕੋਲ ਜਿਸ ਦਿਨ ਮੈਂ ਘਰ ਸ਼ੁਰੂ ਕੀਤਾ ਸੀ, ਮੇਰੇ ਤੋਂ ਕੁਝ ਵੀ ਨਹੀਂ ਸੀਗਾ, ਪਰ ਮੈਨੂੰ ਨਹੀਂ ਪਤਾ ਲੱਗਿਆ ਕਿ ਮੇਰੇ ਕੋਲ ਪੈਸਾ ਕਿੱਥੋਂ ਆਇਆ ਔਰ ਕਿਵੇਂ ਲੱਗ ਰਿਹਾ। ਮੈਂ ਕੀ ਸੋਚਿਆ ਸੀ ਤੇ ਮਾਤਾ ਰਾਣੀ ਨੇ ਮੈਨੂੰ ਕੀ ਚਮਤਕਾਰ ਕਰਕੇ ਦਿਖਾਇਆ। ਮੈਨੂੰ ਗੱਡੀ ਲੈਣੀ ਸੀ, ਮੈਂ ਬਹੁਤ ਸੋਚਦੀ ਸੀ ਕਿ ਲੋਕਾਂ ਕੋਲ ਗੱਡੀਆਂ, ਮੈਂ ਵੀ ਗੱਡੀ ਤੇ ਹੀ ਆਵਾਂ ਆਪਣੀ ਮਾਤਾ ਰਾਣੀ ਕੋਲ, ਪਰ ਮਾਤਾ ਰਾਣੀ ਨੇ ਮੇਰੀ ਬਹੁਤ ਹੀ ਜਲਦੀ ਸੁਣੀ ਤੇ ਮੈਨੂੰ ਗੱਡੀ ਵੀ ਦਿੱਤੀ।
ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਇਸ ਸਮੇਂ ਦਰਸ਼ਨ ਕਰ ਰਹੇ ਨੇ?
ਆਓ, ਇਸ ਮਾਤਾ ਰਾਣੀ ਦੇ ਦਰਸ਼ਨ ਪਾਓ, ਜੋ ਮੁਰਾਦਾਂ ਪੂਰੀਆਂ ਕਰਨੀਆਂ ਇਸ ਮਾਤਾ ਰਾਣੀ ਦੇ ਦਰ ਤੇ ਆ ਕੇ ਮੰਗੋ। ਬਹੁਤ ਹੀ ਜ਼ਰੂਰੀ, ਬਹੁਤ ਹੀ ਜਲਦੀ ਪੂਰੀਆਂ ਹੁੰਦੀਆਂ ਮੁਰਾਦਾਂ। ਬਹੁਤ ਹੀ ਅੱਛਾ ਲੱਗਦਾ ਇੱਥੇ ਆ ਕੇ, ਮਨ ਨੂੰ ਸ਼ਾਂਤੀ ਮਿਲਦੀ ਹੈ। ਬਹੁਤ ਹੀ ਜ਼ਿਆਦਾ ਮਾਤਾ ਰਾਣੀ ਸਾਡੀ ਸੁਣਦੀ ਹੈ। ਜੈ ਮਾਤਾ ਦੀ।
जय माता दी।
ਮੈਮ, ਇੱਥੇ ਪਹੁੰਚੇ ਹੋ, ਕਿੰਨਾ ਕੁ ਆਨੰਦ ਆਇਆ ਜੀ ਮਾਂ ਬਗਲਾਮੁਖੀ ਧਾਮ ਪਹੁੰਚ?
यहाँ पर हमें बहुत आनंद आया। हम हर साल यहाँ पर आ रहे हैं। हमें 5-6 साल हो गए हैं। हम माता रानी से जो कुछ भी मांगते हैं, हमें मिल रहा है और हम लोग चाहते हैं, हम अपने परिवार के साथ जैसे आए हैं, वैसे ही आप लोग भी अपने सब परिवार के साथ सह परिवार यहाँ पर पहुँचे। और यहाँ पर 24 घंटे का अटूट लंगर प्रसाद बट रहा है, जो कि माता रानी के प्रसाद में बहुत ज़्यादा आनंद मिलता है।
ਤੁਸੀਂ ਦੱਸਿਆ ਵੀ ਹਰੇਕ ਮਨੋਕਾਮਨਾ ਇੱਥੇ ਪੂਰੀ ਹੁੰਦੀ ਹੈ। ਤੁਸੀਂ ਕੁਝ ਇੱਥੇ ਮੰਗਿਆ ਹੋਵੇ, ਮਾਤਾ ਰਾਣੀ ਤੋਂ ਪੂਰਾ ਹੋਇਆ ਹੋਵੇ, ਕੋਈ ਸਾਡੇ ਨਾਲ ਸਾਂਝਾ ਕਰਨਾ ਚਾਹੋਗੇ?
ऐसे तो बहुत सी चीज़ है जो
ਛੋਟੀ ਸੀ ਚੀਜ਼ ਮਤਲਬ ਜੈਸੇ।
इस समय तो विश तो अनंत विश, हाँ।
पता नहीं लगता वो कब पूरी कर देती है और जैसे जैसे मांगते रहते हैं वैसे वैसे वो पूरी करती रहती है। अब ये तो याद नहीं कि क्या क्या किया, बस दिया इसका ही है, इसका दिया ही है सब कुछ। लेकिन यहाँ पे एनर्जी बहुत ज़्यादा पॉजिटिव है और मतलब अच्छा लगता है यहाँ पे आके। हर साल आते हैं हम लोग तो।
ਹਵਨ 'ਚ ਵੀ ਹਿੱਸਾ ਲਿਆ?
हाँ जी, हाँ जी, हवन में भी हिस्सा लेते हैं और ये यहाँ पे नारियल वगैरह जो ये करते हैं, ये काफ़ी अच्छा है यहाँ पे ये। और हाँ जी, और कहीं नहीं होता ये नारियल वार के अपने ऊपर से बलाएं जो होती हैं वो यहाँ पे है।
भी प्रोग्राम बन जाता है कि हमने जाना ही जाना है।
ਅੱਛਾ, ਤੁਸੀਂ ਉੱਦਾਂ ਇੱਕ ਵੀਰਵਾਰ ਵੀ ਆਉਂਦੇ ਹੋ ਕਿ?
नहीं, वीरवार नहीं, हमें साल का ही दिया है कि हम साल में पहुंच सके।
ਹੁਣ ਅਗਲੇ ਸਾਲ ਵੀ ਆਉਂਦੇ?
हाँ जी, हाँ जी, हाँ जी, हम लगातार आ रहे हैं, 5-6 साल हो गए हमें आते हुए, तो हमें बहुत अच्छा लगता है कि हम लोग बच्चों को साथ में लेके आए।
ਆਉਂਦੇ ਕਿੱਥੋਂ ਜੀ ਹਲੇ?
ਅਸੀਂ ਆਂਦੇ हैं भामिया रोड से, चंडीगढ़ रोड।
ਠੀਕ ਹੈ ਜੀ, ਜੈ ਮਾਂ ਬਗਲਾ।
जय माता दी।
ਸਾਨੂੰ ਇੰਨਾ ਅੱਛਾ ਲੱਗਿਆ, ਅਸੀਂ ਲਾਸਟ ਈਅਰ ਵੀ ਆਏ ਸੀਗੇ। ਅਸੀਂ ਆਪਣੇ ਬੱਚਿਆਂ ਨੂੰ ਵੀ ਜਾ ਕੇ ਕਹਾਂਗੇ ਵੀ ਉੱਥੇ ਜ਼ਰੂਰ ਜਾਓ, ਇੱਕ ਸਨਾਤਨ ਧਰਮ ਆਪਣੇ ਹਿੰਦੂਆਂ ਦਾ ਜਿਹੜਾ ਆਪਣਾ ਸਭ ਤੋਂ ਵਧੀਆ ਹੈਗਾ, ਤੇ ਇਸ ਕਰਕੇ ਬੱਚਿਆਂ ਨੂੰ ਵੀ ਸਮਝਾਵਾਂਗੇ ਵੀ ਆਉਣ, ਇੱਥੇ ਆ ਕੇ ਜੱਗ 'ਚ ਬਹਿਣ। ਸਾਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ।
ਅੰਕਲ, ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਹੈਬੋਵਾਲ ਲੁਧਿਆਣੇ ਤੋਂ ਆਏ ਹਾਂ, ਹੈਬੋਵਾਲ ਕਲਾਂ ਤੋਂ, ਲੁਧਿਆਣੇ ਤੋਂ ਆਏ ਹਾਂ।
ਅੰਕਲ, ਜੇਕਰ ਆਪਾਂ ਅੰਦਰ ਦੀ ਗੱਲ ਕਰੀਏ, ਤੁਸੀਂ ਦਰਸ਼ਨ ਕੀਤੇ ਹੋਣੇ, ਕਿੰਨਾ ਕੁ ਆਨੰਦ ਆਇਆ ਉਹ ਦਰਸ਼ਨ, ਮਾਤਾ ਰਾਣੀ ਦੇ ਦਰਸ਼ਨ ਕਰਕੇ?
ਅਸੀਂ ਜਿਹੜੇ ਮਾਤਾ ਰਾਣੀ ਦੇ ਦਰਸ਼ਨ ਕੀਤੇ ਆ, ਇੱਕ ਤਰ੍ਹਾਂ ਸਾਨੂੰ ਵੀਆਈਪੀ ਮਿਲਿਆ ਉੱਥੇ, ਔਰ ਸਾਨੂੰ ਇਹ ਚੁੰਨੀ ਵੀ ਭੇਂਟ ਕੀਤੀ ਗਈ ਹੈ ਮਾਤਾ ਦੀ, ਸਭ ਕੁਝ ਕੀਤਾ ਗਿਆ ਔਰ ਸਾਨੂੰ ਇੰਨਾ ਅੱਛਾ ਵਿਹਾਰ ਲੱਗਿਆ ਵੀ ਸਾਡਾ ਮਨ ਹਲੇ ਵੀ ਕਰਦਾ ਵੀ ਅਸੀਂ ਘੰਟਾ 2 ਘੰਟੇ ਤੇ ਰੁਕ ਕੇ ਜਾਈਏ।
ਇੰਨਾ ਕੁ ਮਤਲਬ ਆਨੰਦ ਆਉਂਦਾ?
ਆਨੰਦ ਆਇਆ, ਬਹੁਤ ਆਨੰਦ ਆਇਆ, ਔਰ ਜੋ ਅਸੀਂ ਲੰਗਰ ਛਕਿਆ ਉਹਦਾ ਅਲੱਗ ਆਨੰਦ ਆਇਆ।
ਅਸਾਂ ਇੱਥੇ ਪਹੁੰਚੇ ਹਾਂ ਬਗਲਾਮੁਖੀ ਧਾਮ ਦੇ 243 ਘੰਟੇ ਜਿੱਥੇ ਅਖੰਡ ਮਹਾਯੱਗ ਚੱਲ ਰਿਹਾ, ਕਿਹੋ ਜਿਹਾ ਲੱਗਿਆ ਜੀ ਇੱਥੇ ਆ ਕੇ?
ਬਹੁਤ ਅੱਛਾ ਲੱਗਾ ਜੀ, ਬਹੁਤ ਅੱਛਾ ਜੀ, ਹਾਂਜੀ।
ਤੁਸੀਂ ਪਹਿਲਾਂ ਵੀ ਆਏ ਹੋ ਜੀ ਇੱਥੇ ਕਦੇ?
ਹਾਂ, ਪਹਿਲੀ ਵਾਰੀ ਆਏ ਜੀ।
ਅੱਛਾ, ਪਹਿਲੀ ਵਾਰੀ ਆਏ।
ਪਹਿਲੀ ਵਾਰੀ, ਹਾਂਜੀ।
ਤੇ ਕਿੱਦਾਂ ਦਾ ਮਤਲਬ ਜੇਕਰ ਕਹੀਏ ਵੀ ਪਹਿਲੀ ਵਾਰੀ ਆ ਕੇ ਇੰਨਾ ਭਵਯ ਜਿਹੜਾ ਦਰਸ਼ਨ ਕਰਨ ਨੂੰ ਮਿਲੇ ਨੇ ਇੱਥੇ?
ਬਹੁਤ ਵਧੀਆ ਜੀ।
ਬਹੁਤ। ਕਿੱਥੋਂ ਆਏ ਹੋ ਤੁਸੀਂ?
ਅਸੀਂ ਲੁਧਿਆਣਾ ਹੈਬੋਵਾਲ ਤੋਂ ਜੀ।
ਲੁਧਿਆਣਾ ਹੈ।
ਹੈਬੋਵਾਲ, ਹਾਂਜੀ।
ਤਾਂ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ?
ਸਾਨੂੰ ਤਾਂ ਜੀ ਬਹੁਤ ਆਨੰਦ ਆਇਆ, ਮਾਤਾ ਦੀ ਕਿਰਪਾ ਨਾਲ ਬੜਾ ਵਧੀਆ ਲੱਗਿਆ ਸਭ ਕੁਝ, ਬਹੁਤ ਪਰਮਾਤਮਾ ਦੀ ਦਇਆ ਨਾਲ ਵਧੀਆ ਹੋਇਆ। ਅਸੀਂ ਪਿਛਲੇ ਸਾਲ ਵੀ ਆਏ ਸੀਗੇ, ਵੈਸੇ ਵੀ ਦੋ ਚਾਰ ਵਾਰੀ ਮੱਥਾ ਟੇਕ ਕੇ ਗਏ ਹਾਂ ਆਮ ਦਿਨਾਂ ਦੇ ਵਿੱਚ ਵੀ, ਬੜਾ ਆਨੰਦ ਆਇਆ ਜੀ। ਮਤਲਬ ਕਿ ਮਾਤਾ ਦੀ ਕਿਰਪਾ ਨਾਲ ਸਾਨੂੰ ਪਿਛਲੀ ਵਾਰ ਤਾਂ ਮੇਰਾ ਬੇਟਾ ਵੀ ਆਇਆ, ਚਲੋ ਪਰਮਾਤਮਾ ਦੀ ਦਇਆ ਨਾਲ ਹੁਣ ਉਹ ਬਾਹਰ ਚਲੇ ਗਿਆ।
ਅੱਛਾ ਜੀ।
ਹਾਂ, ਤੇ ਅੱਜ ਤੋਂ ਅਸੀਂ ਆਏ, ਮੈਨੂੰ ਯਾਦ ਤਾਂ ਆਉਂਦਾ ਬੱਚੇ ਦੀ। ਪਿਛਲੀ ਵਾਰ ਅਸੀਂ ਇਹ ਸੀਗੇ, ਮੈਂ ਸੀਗਾ, ਇਹ ਸੀਗਾ ਤੇ ਇੱਕ ਮੇਰਾ ਬੇਟਾ ਸੀਗਾ। ਅਸੀਂ ਪਿਛਲੀ ਵਾਰ ਪੰਜ ਜਣੇ ਆਏ ਸੀ।
ਅੱਛਾ ਅੰਕਲ, ਮੈਂ ਚੀਜ਼ ਪੁੱਛਣੀ ਚਾਹੂੰਗਾ, ਕਹਿੰਦੇ ਮਾਤਾ ਰਾਣੀ ਦੇ ਦਰਬਾਰ ਉੱਤੇ ਕੋਈ ਵੀ ਜਿਹੜਾ ਸ਼ਰਧਾਲੂ ਆਉਂਦਾ ਤਾਂ ਉਸ ਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ ਜੋ ਮਾਤਾ ਰਾਣੀ ਨੂੰ ਦੱਸ।
ਜ਼ਰੂਰ ਹੁੰਦੀ ਹੈ ਜੀ, ਜੇ ਆਪਾਂ ਸੱਚੇ ਮਨ ਨਾਲ ਕਰਾਂਗੇ ਤਾਂ ਜ਼ਰੂਰ ਪੂਰੀ ਹੁੰਦੀ ਹੈਗੀ। ਹਾਂਜੀ ਹਾਂ, ਅਸੀਂ ਵੀ ਆਉਂਦੇ ਹਾਂ, ਅਸੀਂ ਵੀ ਆਪ ਜਦੋਂ ਸੁੱਕ ਕੇ ਗਏ, ਸਾਡਾ ਬੇਟਾ ਜਾਵੇ ਬਾਹਰ ਚਲੇ ਗਿਆ ਫਿਰ।
ਕੋਈ ਅੜਚਨ ਨਹੀਂ ਆਈ?
ਨਾ, ਕੋਈ ਅੜਚਨ ਨਹੀਂ।
ਕਿੰਨਾ ਕੁ ਸ਼ੁਕਰ ਕਰਦੇ ਹੋ ਮਾਤਾ ਰਾਣੀ ਦਾ ਵੀ?
ਬਹੁਤ ਬਹੁਤ ਸ਼ੁਕਰ, ਬਹੁਤ ਮਾਤਾ ਨੇ ਕਿਰਪਾ ਨਾਲ ਬਹੁਤ ਵਧੀਆ ਦਇਆ ਹੋ ਰਹੀ ਆ, ਬਹੁਤ ਵਧੀਆ ਲੱਗਿਆ।
ਜੈ ਮਾਤਾ।
ਜੈ ਮਾਤਾ ਦੀ, ਜੈ।
ਅੰਕਲ, ਕਿੱਦਾਂ ਦਾ ਲੱਗਦਾ ਜੀ ਇੱਥੇ ਆਏ ਨੇ ਜਦੋਂ ਮੱਥਾ ਟੇਕਦੇ ਹੋ ਮਾਤਾ ਰਾਣੀ ਨੂੰ?
मैं जी <clears throat> Rajendra Bansal, Haibowal Ludhiana से बोल रहा हूँ। ਸਰ, ਅਸੀਂ ਇਹ ਜਿਹੜਾ ਜਾਪ ਆ, ਮੇਰੇ ਖਿਆਲ ਪੰਜਾਬ 'ਚ ਹੋਰ ਕਿਤੇ ਨਹੀਂ ਹੋ ਰਿਹਾ ਹੈਗਾ। ਉਹ ਸਭ ਨੂੰ ਬੜਾ ਜਾਪ, 243 ਘੰਟਿਆ ਜਾਪ, ਇਹ ਹਰ ਇੱਕ ਉਹਦੇ ਨੂੰ ਕੀ ਆ ਸਟੇਟ 'ਚ ਹੋਣਾ ਵੀ ਚਾਹੀਦਾ, ਉਸ ਹਰ ਇੱਕ ਸ਼ਹਿਰ 'ਚ ਵੀ ਹੋਣਾ ਚਾਹੀਦਾ, ਤਾਂ ਕਿ ਲੋਕਾਂ ਨੂੰ ਪ੍ਰੇਰਨਾ ਮਿਲੇ।
ਤੇ ਇੱਥੇ ਆ ਕੇ ਤਾਂ ਇੱਕ ਸਵਰਗ ਵਾਲਾ ਝੂਟਾ ਹੀ ਆ। ਜਿੱਥੇ ਲਈ ਅਸੀਂ ਮਾਤਾ ਦੇ ਦਰਸ਼ਨ ਕੀਤੇ ਆ, ਉੱਥੇ ਆਪਣਾ ਸੁੱਧ ਬੁੱਧ ਖੋ ਚੁੱਕੇ, ਪਤਾ ਨਹੀਂ ਲੱਗਿਆ ਅਸੀਂ ਕਿੱਥੇ ਆ, ਕਿੱਥੇ ਨਹੀਂ ਆ। ਦਰਸ਼ਨ ਕਰਕੇ ਬੜਾ ਆਨੰਦ ਆ। ਉਸ ਤੋਂ ਬਾਅਦ ਹਵਨ ਕੁੰਡ 'ਚ ਗਏ, ਹਵਨ ਦੀ ਆਹੂਤੀਆਂ ਦਿੱਤੀਆਂ, ਜੋ ਵੀ ਦਿੱਤਾ ਉਹ ਮਕੀ ਮੇਰਾ ਖਿਆਲ ਇਹੋ ਜਿਹਾ ਕਿਤੇ ਵੀ ਦੇਖਣ ਨੂੰ ਸਾਨੂੰ ਨਹੀਂ ਮਿਲਦਾ ਹੈਗਾ। ਉਸ ਦਾ ਲੰਗਰ ਹਾਲ 'ਚ ਚਲੇ ਗਏ। ਲੰਗਰ ਮਕੀ ਜੋ ਮਰਜ਼ੀ ਚੀਜ਼ ਖਾ ਲਓ, ਉਹ ਵੀ ਮਕੀ ਇੰਨੀ ਸਵਾਦਿਸ਼ਟ ਸੀ, ਤੁਹਾਨੂੰ ਹਰ ਇੱਕ ਚੀਜ਼ ਖਾਣ ਨੂੰ ਮਨ ਕਰਦਾ ਸੀਗਾ। ਤੇ ਮੈਂ ਤਾਂ ਕਹਿੰਦਾ ਸਭ ਨੂੰ ਪ੍ਰੇਰਨਾ ਇਹੀ ਦੇਣਾ ਵੀ ਸਾਰੇ ਉਰੇ ਲੁਧਿਆਣਾ ਨਿਵਾਸੀ ਉਰੇ ਆ ਕੇ ਦਰਸ਼ਨ ਕਰਨ, ਆਪਣਾ ਸੁਧਾਰ ਕਰਨ, ਆਪਣੀ ਭਗਤੀ ਮਾਰਗ ਚੱਲਣ ਦੀ ਕਿਰਪਾ ਕਰਨ।
ਸਰ, ਇੱਥੇ ਪਹੁੰਚੇ ਹੋ ਮਾਤਾ ਰਾਣੀ ਦੇ ਧਾਮ ਦੇ ਵਿੱਚ, ਕਿੱਦਾਂ ਦਾ ਲੱਗ ਰਿਹਾ ਜੀ?
बढ़िया है जी, बढ़िया है।
ਕਿੱਥੋਂ ਆਏ ਹੋ ਤੁਸੀਂ?
मैं यहाँ से धांधरे से आया।
ਧਾਂਦਰੇ ਤੋਂ।
हाँ जी।
ਤੇ ਇੱਥੇ ਦਰਸ਼ਨ ਕੀਤੇ ਨੇ, ਕਿੱਦਾਂ ਦਾ ਲੱਗਿਆ ਮਤਲਬ ਮਾਤਾ ਰਾਣੀ ਦੇ ਦਰਸ਼ਨ ਕਰਕੇ?
बढ़िया, बहुत बढ़िया है। स्वर्ग और नर्क यही है, परमात्मा यहीं मिलता है।
ਬਿਲਕੁਲ ਜੀ।
ठीक है ना? अब आत्मा से मानो तो रब इधर ही है, ठीक है ना? यही से परमात्मा से है, माथा टेकना चाहिए हमें। वो व्यवस्था बढ़िया, बहुत बढ़िया व्यवस्था, ठीक है ना?
ਜੈ ਮਾਤਾ।
जय माता।